ਸੋਰਠ ਮਹੱਲਾ ਪੰਜਵਾਂ। ਆਗੈ ਸੁਖ ਗੁਰ ਦੀਆ,
ਹੇ ਗੁਰਸਿੱਖੋ, ਅੱਗੇ ਵਡਾਲੀ ਸਾਹਿਬ ਵਿੱਚ ਵੀ ਸਤਿਗੁਰੂ ਜੀ ਨੇ ਸੁਖ ਬਖਸ਼ਣਾ ਕੀਤਾ।
ਪਾਛੈ ਕੁਸਲ ਖੇਮ ਗੁਰ ਕੀਆ।
ਪਿੱਛੇ ਅੰਮ੍ਰਿਤਸਰ ਸਾਹਿਬ ਵਿੱਚ ਵੀ ਸੁੱਖ ਸਾਂਦ ਪ੍ਰਭੂ ਨੇ ਕੀਤੀ ਹੈ। ਆਗੇ
ਆਗੈ ਸੁਖ ਗੁਰ ਦੀਆ,
ਅੱਗੇ ਆਤਮਾਕਾਰ ਜਦੋਂ ਬਿਰਤੀ ਹੋਈ, ਉਦੋਂ ਵੀ ਸੁਖ ਵਾਹਿਗੁਰੂ ਨੇ ਆਪਣੇ ਆਪ ਆਨੰਦ ਸਰੂਪ ਦਾ ਦਿੱਤਾ ਹੈ।
ਪਾਛੈ ਕੁਸਲ ਖੇਮ ਗੁਰ ਕੀਆ।
ਪਿੱਛੇ ਸੰਸਾਰਾਕਾਰ ਬਿਰਤੀ 'ਚ ਵੀ ਕੁਸਲ ਖੇਮ ਰੱਖਿਆ, ਆ ਪ੍ਰਾਪਤੀ ਦੀ ਪ੍ਰਾਪਤੀ, ਪ੍ਰਾਪਤੀ ਦੀ ਰੱਖਿਆ, ਸੁਖ ਸਾਂਦ ਕੁਸਲ ਆਨੰਦ ਸਰੂਪ ਨੇ ਖੇਮ ਰੱਖਿਆ। ਗੁਰਾਂ ਨੇ ਕਰਨਾ ਕੀਤੀ, ਉਹਦੇ ਲੈ ਬੀਬੀ ਲੰਗਰ 'ਚ।
ਪਾਛੈ ਕੁਸਲ ਖੇਮ ਗੁਰ ਕੀਆ।
ਪਿੱਛੇ ਸੰਸਾਰ ਦੇ ਅੰਦਰ ਵੀ, ਪਿੱਛੇ ਸੰਸਾਰਾਕਾਰ ਬਿਰਤੀ 'ਚ ਵੀ ਕੁਸਲ ਖੇਮ, ਕੁਸਲ ਆਨੰਦ ਸਰੂਪ ਨੇ ਖੇਮ ਰੱਖਿਆ, ਗੁਰੂ ਸਰੂਪ ਨੂੰ ਕਰਨਾ ਕੀਤੀ ਹੈ।
ਸਰਬ ਨਿਧਾਨ ਸੁਖ ਪਾਇਆ,
ਸਾਰੇ ਖਜ਼ਾਨੇ ਨੌ ਨਿਧੀਆਂ ਦੇ, ਅਠਾਰਾਂ ਸਿੱਧੀਆਂ ਦੇ, ਰਿੱਧੀਆਂ ਦੇ ਸਾਰਿਆਂ ਖਜ਼ਾਨਿਆਂ ਨੂੰ ਪਾ ਲਿਆ ਹੈ ਅਤੇ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ ਨਵਦਾ ਭਗਤੀ ਰੂਪ ਸਾਰਿਆਂ ਖਜ਼ਾਨਿਆਂ ਨੂੰ ਪਾ ਕੇ।
ਗੁਰ ਆਪਣਾ ਹਿਰਦੈ ਧਿਆਇਆ।
ਆਪਣੇ ਸਤਿਗੁਰੂ ਨਾਨਕ ਦੇਵ ਜੀ ਹੋਰ ਆਪਣੇ ਸੰਸਾਰ 'ਚ ਕੋਈ ਨਹੀਂ। ਆਪਣੇ ਜਾਣ ਕੇ ਜਿਨ੍ਹਾਂ ਗੁਰਸਿੱਖਾਂ ਨੇ ਸਤਿਗੁਰਾਂ ਨੂੰ ਹਿਰਦੇ 'ਚ ਧਿਆਉਣਾ ਕੀਤਾ ਹੈ ਧਿਆਕਾਰ ਬਿਰਤੀ ਕਰਕੇ,
ਆਪਣੇ ਸਤਿਗੁਰ ਕੀ ਵਡਿਆਈ,
ਇਹ ਆਪਣੇ ਸਤਿਗੁਰੂ ਨਾਨਕ ਦੇਵ ਜੀ ਦੀ ਸਾਰੀ ਵਡਿਆਈ ਦਿੱਤੀ ਹੋਈ ਹੈ।
ਮਨ ਇੱਛੇ ਫਲ ਪਾਈ।
ਗੁਰਸਿੱਖ ਮਨ ਬਾਹਿਕ ਫਲਾਂ ਨੂੰ ਧਰਮ ਅਰਥ ਕਾਮ ਮੋਖ ਨੂੰ ਪਾਉਂਦੇ ਹਨ।
ਸੰਤ ਹੋ ਦਿਨ ਦਿਨ ਚੜੈ ਸਵਾਈ।
ਹੇ ਸੰਤ ਆਤਮਿਕ ਸਿੱਖੋ, ਭਾਈ ਬੁੱਢਾ ਸਾਹਿਬ ਆਦਿਕ ਮਹਾਂਪੁਰਖੋ, ਇਹ ਮਹਾਰਾਜ ਦੀ ਜਿਹੜੀ ਵਡਿਆਈ ਹੈ ਦਿਨ ਬ ਦਿਨ ਦੂਣੀ ਚੌਗਣੀ ਚੜ੍ਹਦੀ ਹੈ। ਦਿਨ ਦਿਨ ਅਵਸਥਾ ਸੁਵਿੱਛਾ ਸੁਵਿਚਾਰਨਾ ਤਨੁ ਮਾਨਸਾ ਸੱਤਿਆ ਪਤ ਪਦਾਰਥਾ ਭਾਵਨੀ ਅਸੰਗ ਸਕਤ ਤੇ ਪਦਾਰਥਾ ਭਾਵਨ ਚ ਤੁਰੀਆ ਆਦਿਕ, ਇਹ ਭੂਮਿਕਾ ਰੂਪੀ ਅਵਸਥਾ ਜਿਹੜੀ ਹੈ ਦਿਨ ਬ ਦਿਨ ਗਿਆਨ ਅਵਸਥਾ 'ਚ ਗਾੜੀ ਤੋਂ ਗਾੜੀ ਚੜ੍ਹਦੀ ਸਵਾਈ ਦੂਣੀ ਚੌਗਣੀ।
ਰਹਾਉ। ਜੀ ਜੰਤ ਸਭ ਭਏ ਦਿਆਲਾ,
ਜਿਤਨੇ ਜੀ ਜੰਤ ਹਨ ਛੋਟੇ ਵੱਡੇ ਸਾਰੇ ਦਿਆਲੂ ਹੋ ਗਏ।
ਪ੍ਰਭ ਆਪਣੇ ਕਰ ਦੀਨੇ।
ਜਦੋਂ ਵਾਹਿਗੁਰੂ ਨੇ ਆਪਣੇ ਕਰ ਦਿੱਤੇ ਆਪਦੇ ਸੇਵਕ, ਤਾਂ ਸਭ ਹੀ ਪ੍ਰਸੰਨ ਹੋ ਕੇ ਦਿਆਲਤਾ ਕਰਨ ਵਾਲੇ ਹੋ ਗਏ।
ਸਹਿਜ ਸੁਭਾਇ ਮਿਲੇ ਗੋਪਾਲਾ,
ਸ਼ਾਂਤੀ ਸੁਭਾਅ ਧਾਰਨੇ ਕਰਕੇ ਸਹਿਜ ਹੀ ਉਹ ਸਰੂਪ ਹੈ ਪਰਮੇਸ਼ਰ ਦਾ, ਸੋ ਭਾਵ ਪ੍ਰਕਾਸ਼ ਸਰੂਪ, ਉਹ ਭਾਵਨਾ ਕਰਕੇ ਭਾਵੋ ਵਿਦਤ ਦੇਵਾ, ਸੁਭਾਵਕ ਹੀ ਮਿਲ ਗਏ ਗੋਪਾਲ ਦੇ ਨਾਲ, ਪ੍ਰਿਥਵੀ ਦੇ ਪਾਲਕ ਨਾਲ।
ਨਾਨਕ ਸਾਚ ਪਤੀਨੇ।
ਮਹਾਰਾਜ ਸੁਭਾਵ ਕਿਵੇਂ ਮਿਲ ਗਏ? ਮਹਾਰਾਜ ਕਹਿੰਦੇ ਜਦੋਂ ਸੱਚੇ ਨਾਮ 'ਚ ਪਤੀਜ ਗਿਆ ਮਨ, ਨਿਸ਼ਚਾ ਕਰ ਲਿਆ, ਸੱਚੇ ਨਾਮ 'ਚ ਪਤੀਜਣੇ ਕਰਕੇ ਸੁਤੇ ਸਿੱਧ ਮਿਲ ਗਏ। ਸੱਚੇ ਪਾਤਸ਼ਾਹ ਨੇ ਆਪ ਦੇ ਵਿੱਚ ਅਜਮਾਇਸ਼ ਕਰਕੇ ਪਤਿਆਵਾ ਲੈ ਲਿਆ ਕਿ ਠੀਕ ਪੂਰਨ ਹੈ, ਕਿਉਂ ਪੂਰਨ ਕਰ ਲਏ ਮਹਾਰਾਜ ਨੇ।